ਮੋਤੀ ਗਿਰ ਮਹਾਰਾਜ ਜੀ ਹੁਣ ਕਰ ਦੋ ਕਿਰਪਾ, ਮਿਹਰ ਭਰਿਆ ਹੱਥ ਰੱਖ ਦੋ ਮੇਰੇ ਸਿਰ ਪਾ। ਮੇਰੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ, ਸੰਗਤ ਦੇ ਸਿਰ ਦੇ ਉੱਤੇ ਮਿਹਰ ਭਰਿਆ ਹੱਥ ਰੱਖੋ। ਜੈ ਹੋ। ਇੱਕ ਹੋਰ ਮੇਰੀ ਭੈਣ ਜੀ ਦੇਗੀ ਨੋਟ 50 ਦਾ, ਉਹ ਛੋਟੇ ਛੋਟੇ ਬੱਚੇ ਵੀ ਲੈ ਕੇ ਆ ਗਏ ਪੈਸੇ, ਹੁਣ ਘਾਟਾ ਕਾਹਦਾ, ਹੁਣ ਘਾਟਾ ਕਾਹਦਾ। ਉਹ ਕੱਲਾ ਹੀ ਦਲਾਂ 'ਚ ਖੜ ਗਿਆ ਮੈਂ ਧਾਰ ਦਲੇਰੀ। ਮੋਤੀ ਗਿਰ ਮਹਾਰਾਜ ਜੀ ਅਸੀਂ ਸ਼ਰਨ ਹਾਂ ਤੇਰੀ, ਮੋਤੀ ਗਿਰ ਮਹਾਰਾਜ ਜੀ ਮੈਂ ਸ਼ਰਨ ਹਾਂ ਤੇਰੀ, ਸ਼ਰਨ ਪਏ ਦੀ ਲੱਜਿਆ ਹੁਣ ਰੱਖ ਦਿਓ ਮੇਰੀ। ਇਹ ਆ ਬੇਨਤੀ ਮਹਾਰਾਜ ਜੀ ਨੂੰ ਆਪਾਂ ਨੇ ਬੇਨਤੀ ਕਰਤੀ, ਹਾਜ਼ਰੀ ਲੱਗ ਗਈ। ਸੰਗਤ ਨੂੰ ਬੇਨਤੀ ਹੈ ਵੀ ਕੰਨ ਉਰਾਂ ਕਰ ਲਓ, ਚਾਹੇ ਕੰਮ ਕਰੀ ਜਾਓ ਹੱਥਾਂ ਨਾਲ, ਤੇ ਗੱਲ ਲੱਖ ਤੋਂ ਘੱਟ ਜੇ ਇੱਕ ਵੀ ਹੋਈ ਨਾ, 100 ਮਾਰੇ ਜੁੱਤੀ ਮੇਰੇ ਖੜਾ ਕੇ, ਨੀਵੇਂ ਥਾਂ 'ਚ 100 ਮਾਰ ਕੇ ਵੀ ਕਹੋ ਇੱਕ, ਫਿਰ ਵੀ ਇੱਕ ਕਹਿਣਾ, 100 ਨਹੀਂ ਕਹਿਣਾ। ਗੱਲ ਮੇਰੀਆਂ ਮਹਿੰਗੀਆਂ ਨੇ, ਇਹਨਾਂ ਦੇ ਖਰੀਦਦਾਰ ਬੜੇ ਘੱਟ ਨੇ ਅੱਜ। ਤੇ ਭਾਈ ਹੈਲੋ ਹੈਲੋ, ਬਹੁਤ ਆਵਾਜ਼ ਹੈ, ਆਵਾਜ਼ ਤਾਂ ਫੇਰ ਫੋਨ ਫੜਨ ਲੱਗੂਗਾ ਇਹ। ਹਾਂ, ਇਹਨੂੰ ਕਹਿਣਾ ਪੈਂਦਾ ਪਹਿਲਾਂ ਪਹਿਲਾਂ ਇਹ ਸੌਂ ਜਾਂਦਾ ਹੈ। ਹੈਂ? ਨਾ ਨਾ ਠੀਕ ਹੈ। ਜੇ ਬੰਦੇ ਸੁੱਖ ਪਾਵਣਾ ਛੱਡ ਦੇ ਚੀਜ਼ਾਂ ਚਾਰ, ਉਹ ਜੇ ਬੰਦੇ ਸੁੱਖ ਪਾਵਣਾ ਛੱਡ ਦੇ ਚੀਜ਼ਾਂ ਚਾਰ, ਚੋਰੀ ਚੁਗਲੀ ਨਿੰਦਿਆ ਔਰ ਪਰਾਈ ਨਾਰ। ਜੇ ਬੰਦਿਆ ਤਾਂ ਸੁੱਖ ਪਾਉਣਾ ਚਾਰ ਚੀਜ਼ਾਂ ਦਾ ਪਰਹੇਜ਼ ਕਰ ਲੈ, ਦੁਨੀਆ 'ਚ ਐਸ਼ ਕਰੇਗਾ, ਭਵ ਸਾਗਰ ਵੀ ਤਰੇਗਾ। ਜੇ ਸੁੱਖ ਕੋ ਚਾਹੇ ਸਦਾ, ਹੋ ਜੇ ਚਾਹੇ ਸੁਖ ਲੈਣਾ, ਛੱਡ ਦੇ ਚੀਜ਼ਾਂ ਚਾਰ ਮਨਾ। ਜੇ ਚਾਹੇ ਸੁਖ ਲੈਣਾ, ਛੱਡ ਦੇ ਚੀਜ਼ਾਂ ਚਾਰ ਮਨਾ। ਚੋਰੀ ਚੁਗਲੀ ਨਿੰਦਿਆ ਔਰ ਪਰਾਈ ਨਾਰ ਮਨਾ। ਲੈ ਧਿਆਨ ਰੱਖਣਾ, ਇਹਨਾਂ ਚੀਜ਼ਾਂ ਦਾ, ਛੱਡਣੀਆਂ ਨੇ। ਜੇ ਚਾਹੇ ਸੁਖ ਲੈਣਾ, ਛੱਡ ਦੇ ਚੀਜ਼ਾਂ ਚਾਰ ਮਨਾ। ਚੋਰੀ ਚੁਗਲੀ ਨਿੰਦਿਆ ਔਰ ਪਰਾਈ ਨਾਰ ਮਨਾ। ਉਹ ਚੋਰੀ ਕੈਦ ਕਰਾਉਂਦੀ, ਦੰਡ ਮਿਲੇ ਸਰਕਾਰੀ ਐ। ਨਿੰਦਿਆ ਨਰਕ ਪਚਾਉਂਦੀ, ਇਹ ਕਰਮਾਂ ਦੀ ਹਾਰੀ ਐ। ਚੋਰੀ ਕੈਦ ਕਰਾਉਂਦੀ, ਦੰਡ ਮਿਲੇ ਸਰਕਾਰੀ ਐ। ਨਿੰਦਿਆ ਨਰਕ ਪਚਾਉਂਦੀ, ਇਹ ਵੀ ਕਰਮਾਂ ਦੀ ਹਾਰੀ ਐ। ਮਾੜੇ ਕਰਮ ਕਰੂਗਾ, ਨਰਕ ਨੂੰ ਜਾਊਗਾ। ਉਹ ਚੁਗਲੀ ਭੇੜ ਪਵਾਉਂਦੀ ਭਾਈਆਂ ਦੇ ਵਿਚਕਾਰ ਮਨਾ। ਜੇ ਚਾਹੇ ਸੁਖ ਲੈਣਾ, ਛੱਡ ਦੇ ਚੀਜ਼ਾਂ ਚਾਰ ਮਨਾ। ਉਹ ਨਾਰ ਬਗਾਨੀ ਤੱਕਣਾ, ਚੜਨਾ ਰਥ ਪਟਵੇਲੀ ਦੇ। ਉਹ ਨਾਰ ਬਗਾਨੀ ਤੱਕਣਾ, ਚੜਨਾ ਰਥ ਪਟਮੇਲੀ ਦੇ। ਅੱਗ ਦਾ ਗੋਲਾ ਚੱਕ ਕੇ ਧਰਨਾ ਉੱਪਰ ਥੇਲੀ ਦੇ। ਕੱਲੇ ਕੱਲੇ ਲਫ਼ਜ਼ ਦਾ ਅਰਥ ਹੋਊਗਾ ਲੱਖਾਂ ਰੁਪਈਆ, ਜਿੰਨਾ ਮਰਜ਼ੀ ਕੱਢੀ ਜਾਇਓ। ਉਹ ਨਾਰ ਬਗਾਨੀ ਤੱਕਣਾ, ਚੜਨਾ ਰਥ ਪਟਮੇਲੀ ਦੇ। ਅੱਗ ਦਾ ਗੋਲਾ ਚੱਕ ਕੇ ਧਰਨਾ ਉੱਪਰ ਥੇਲੀ ਦੇ। ਇੱਜ਼ਤ ਹੋ ਕਰੂ ਬਰਾਨ, ਇੱਜ਼ਤ ਕਰੂ ਬਰਾਨ, ਅੱਬਲ ਤਾਂ ਦੇਊ ਮਾਰ ਮਨਾ।
ਜੇ ਚਾਹੇ ਸੁਖ ਲੈਣਾ ਛੱਡ ਦੇ ਚੀਜ਼ਾਂ ਚਾਰ ਮਨਾ। ਚੋਰੀ ਚੁਗਲੀ ਨਿੰਦਿਆ ਔਰ ਪਰਾਈ ਨਾਰ ਮਨਾ, ਜੇ ਚਾਹੇ ਸੁਖ ਲੈਣਾ ਛੱਡ ਦੇ। ਜੈ ਹੋ ਮਾਤਾ ਜੀ। 10 ਰੁਪਏ ਸੰਤਾਂ ਦੇ ਚਰਨਾਂ ਨਾਲ ਪ੍ਰੇਮ ਕਰਕੇ ਮਾਤਾ ਜੀ ਦਾ ਪਰਿਵਾਰ ਵਧੇ ਫੁੱਲੇ, ਸੁੱਖ ਸ਼ਾਂਤੀ ਮਿਲੇ। ਲੈ ਦਿਓ ਧਿਆਨ ਹੁਣ। ਓ ਓ ਹੋ ਹੋ, ਸਾਰਾ ਸੰਸਾਰ ਇਹ ਚਾਰੇ ਚੀਜ਼ਾਂ ਨਹੀਂ ਲੁੱਟ ਰੱਖਿਆ। ਜਿਹੜਾ ਇਹਨਾਂ ਤੋਂ ਬਚ ਗਿਆ ਉਹ ਬਣ ਗਿਆ, ਨਹੀਂ ਤਾਂ ਫਸ ਗਿਆ। ਇਹ ਚਾਰਾਂ ਨੇ ਪੱਟਤਾ ਮਾਝੇ ਦੇ ਦੰਦਿਆਣੇ ਨੂੰ, ਇਹ ਚਾਰਾਂ ਨੇ ਹੀ ਸਾਰਾ ਸੰਸਾਰ ਘੇਰ ਰੱਖਿਆ। ਚੋਰੀ ਚੁਗਲੀ ਨਿੰਦਿਆ ਅਰ ਹੱਕ ਬਗਾਨਾ ਨਾਨਕਾ ਉਸ ਸੂਰ ਉਸ ਗਾਏ। ਵੇ ਨਹੀਂ ਸੋਚਦਾ ਵੀ ਮੈਂ ਕੀ ਕਰ ਰਿਹਾ। ਜਿੰਦੇ ਉਹ ਜਿਹਨੇ ਜਿਹਨੇ ਤੱਕਿਆ ਪਰਾਈ ਨਾਰ ਨੂੰ, ਲੱਗ ਗਏ ਅਖੀਰੀ ਜਿੰਦੇ ਘਰ-ਬਾਰ ਨੂੰ। ਇਹ ਚਾਰ ਚੀਜ਼ਾਂ ਨੇ ਕਿਹਨੂੰ? ਉਹ ਇਹ ਚਾਰਾਂ ਨੇ ਪੱਟਤਾ ਮਾਝੇ ਦੇ ਦੰਦਿਆਣੇ ਨੂੰ, ਉਹ ਘਰੋਂ ਕੱਢਤਾ ਮਾਝੇ ਦੇ ਦੰਦਿਆਣੇ ਨੂੰ। ਤਾਈਓ ਸਿੱਲੀ ਟੋਪੀ ਅੱਜ ਸਮਾਤੀ ਬਾਣੇ ਨੂੰ, ਤਾਈਓ ਸਿੱਲੀ ਟੋਪੀ ਅੱਜ ਸਮਾਤੀ ਬਾਣੇ ਨੂੰ। ਉਹ ਬਾਣਾ ਪਾ ਕੇ ਕਰਦੇ ਬੰਦਿਆ, ਬਾਣਾ ਪਾ ਕੇ ਕਰਦੇ ਦੁਨੀਆ ਵਿੱਚ ਪ੍ਰਚਾਰ ਮਨਾ। ਜੇ ਚਾਹੇ ਸੁਖ ਲੈਣਾ ਛੱਡ ਦੇ ਚੀਜ਼ਾਂ ਚਾਰ ਮਨਾ, ਜੇ ਚਾਹੇ ਸੁਖ ਲੈਣਾ ਛੱਡ ਦੇ ਚੀਜ਼ਾਂ ਚਾਰ ਮਨਾ। ਯਾਦ ਰੱਖਿਓ, ਇਹ ਚਾਰੇ ਚੀਜ਼ਾਂ ਚੋਰੀ ਦਾ ਕੈਦ ਕਰਾਉਂਦੀ ਹੈ, ਸਰਕਾਰ ਦੰਡ ਦਿੰਦੀ ਹੈ। ਚੁਗਲੀ ਘਰੇ ਭੇੜ ਪਵਾ ਦਿੰਦੀ ਹੈ, ਫਿਰ ਉਹਦਾ ਪਾਪ ਤਾਂ ਲੱਗੂ। ਬਗਾਹਾਂ ਤੁਹਾਨੂੰ ਹੁਣ ਚਾਰੇ ਦੱਸਤੀਆਂ, ਇਹਨਾਂ ਚਾਰਾਂ ਨੂੰ ਜੇ ਚਾਹੇ ਸੁੱਖ ਲੈਣਾ, ਇਹਦੇ ਵਿੱਚ ਕਈ ਅਰਥ ਪੁੱਠੇ ਆ ਜਾਂਦੇ ਨੇ। ਜੇ ਚਾਹੇ ਸੁੱਖ ਲੈਣਾ, ਸੁੱਖ ਦੀ ਜਗ੍ਹਾ ਦੁੱਖ ਹੋ ਜਾਂਦਾ, ਦੁੱਖ ਦੀ ਜਗ੍ਹਾ ਸੁੱਖ ਵੀ ਹੋ ਜਾਂਦਾ ਹੈ। ਪਰ ਇਹਨਾਂ ਚਾਰਾਂ ਚੀਜ਼ਾਂ ਤੋਂ ਜਿਹੜਾ ਬਚ ਗਿਆ ਉਹ ਬਣ ਗਿਆ, ਨਹੀਂ ਤਾਂ ਮੈਂ ਤੁਹਾਡੇ ਸਾਹਮਣੇ ਖੜ੍ਹਾ, ਬਥੇਰੇ ਵੇਲਣ ਵੇਲੇ ਨੇ, ਕਿਸੇ ਕੰਮ ਦੇ ਵਿੱਚ ਫਾਇਦਾ ਨਹੀਂ ਮਿਲਿਆ, ਫਾਇਦਾ ਨਹੀਂ ਮਿਲਿਆ। ਅਖੀਰ ਨੂੰ ਫੇਰ ਹਾਰ ਕੇ ਚੱਕੀ ਨੂੰ ਹੱਥ ਲਾਉਣਾ ਪਿਆ। ਮੈਂ ਕਿਹਾ ਕੁਛ ਨਾ ਕੁਛ ਖੱਟਾਂਗੇ, ਦੁਨੀਆ 'ਚ ਆਏ ਹਾਂ, ਜੇ ਆਇਆ ਔਰ ਵਗ ਗਿਆ ਉਹਦਾ ਫਾਇਦਾ ਕੀ? ਇੱਕ ਨਾ ਮੁੰਡੇ ਨੂੰ ਗੋਲਾ ਸੀ, ਗੋਲਾ ਉਹਦਾ, ਉਹਨਾਂ ਦਾ ਬੁੜਾ ਕਹਿੰਦਾ ਐਂ ਕਰੋ ਭਾਈ, ਕੱਲ੍ਹ ਨੂੰ ਗੋਲੇ ਨੂੰ ਆਪਾਂ ਤੇਰੀ ਭੂਆ ਲਵੇ ਭੇਜ ਦਿਓ ਦੇਦਣਾ, ਉਹਨਾਂ ਦੀ ਟਰਾਲੀ ਲਿਆਵਾਂਗੇ, ਫਿਰ ਗੰਨੇ ਢੋਵਾਂਗੇ। ਹੁਣ ਉਹ ਕੱਖ ਪਾਉਂਦਾ ਫਿਰਦਾ ਸੀ, ਉਹਨੇ ਸੁਣ ਲਿਆ ਵੀ ਕੱਲ੍ਹ ਨੂੰ ਤਾਂ ਮੇਲਾ ਮੋਤੀ ਗਿਰ ਬਾਬੇ ਦੇ, ਮੈਨੂੰ ਭੇਜਣਗੇ ਇਹ ਦੇ ਦੇਣਾ। ਬੜਾ ਸਿਆਪਾ ਹੋ ਗਿਆ। ਉਹ ਤਾਂ ਸਾਰੇ ਰੋਟੀ ਖਾ ਕੇ ਸੌਂ ਗਏ, ਆਪ ਦੇਦਣਾ ਨੂੰ ਚੱਲ ਪਿਆ ਬਿਨਾਂ ਹੀ ਦੱਸੇ ਬਿਨਾਂ ਪੁੱਛੇ। ਜਾ ਪਹੁੰਚਿਆ ਰਾਤ ਨੂੰ 2 ਵਜੇ ਨੂੰ ਭੂਆ ਲਵੇ, ਮੱਥਾ ਟੇਕਿਆ, ਚਾਹ ਪਾਣੀ ਪੀ ਕੇ ਆ ਗਿਆ। ਦਿਨ ਚੜ੍ਹਦੇ ਨੂੰ ਆ ਪਹੁੰਚਿਆ। ਦਿਨ ਚੜ੍ਹੇ ਬੁੜਾ ਮਾਰਦਾ ਹਾਕਾ, ਮੁੰਡਿਓ ਆ ਗੋਲੇ ਨੂੰ ਠਾਲ ਦੋ, ਇਹ ਦੇਦਣੀ ਜਾ ਆਊਗਾ। ਉਹ ਕਹਿੰਦਾ ਬਾਪੂ ਮੈਂ ਤਾਂ ਜਾ ਆਇਆ। ਕਹਿੰਦਾ ਜਾ ਆਇਆ ਕਦੋਂ ਏ? ਕਹਿੰਦਾ ਜਦ ਤੁਸੀਂ ਗੱਲਾਂ ਕਰਦੇ ਤੇ ਮੈਂ ਤਾਂ ਜਦੀ ਵਗ ਗਿਆ ਸੀ। ਕਹਿੰਦਾ ਵੀ ਦੱਸ ਕੇ ਤਾਂ ਜਾਂਦਾ, ਗੋਲਾ ਤੇ ਇੱਧਰ ਨਹੀਂ ਗਿਆ ਜਿਹਾ ਜਿਹਾ ਨਾ ਗਿਆ, ਉਹਦਾ ਕੀ ਫਾਇਦਾ ਹੋਇਆ? ਇਹ ਸੰਸਾਰ 'ਚ ਬੰਦਾ ਆਇਆ ਨਾਮ ਜਪਣ ਨੂੰ, ਜੇ ਨਾਮ ਜਪਿਆ ਨਾ ਫਿਰ ਗੋਲੇ ਵਾਲਾ ਕੰਮ ਹੈ, ਫਿਰ ਉਹਦੇ ਆਉਣ ਦਾ ਕੀ ਫਾਇਦਾ ਹੈ? ਤੇ ਮਾਨਸ ਜੂਨੀ ਮਿਲ ਗਈ ਤੂੰ ਸਰਦਾਰ 84 ਦਾ, ਇਹ ਬੰਦੇ ਦੀ ਜੂਨੀ ਮਿਲੀ ਹੈ, 84 ਲੱਖ ਦਾ ਸਰਦਾਰ ਹੈ ਤੂੰ, ਪਰ ਬਣਿਆ ਫਿਰਦਾ ਗਦਾਰ, ਵਿਸ਼ੇ ਵਿਕਾਰਾਂ ਦੇ ਮਗਰ ਲੱਗ ਕੇ, ਨਸ਼ਿਆਂ ਦੇ ਮਗਰ ਲੱਗ ਕੇ ਆਪਣੀ ਜ਼ਿੰਦਗੀ ਉਹ ਬਰਬਾਦ ਕਰ ਲਈ। ਹਰੇ ਰਾਮ ਬੇਟਾ, ਹਰੇ ਰਾਮ ਬੇਟਾ, ਹਰੇ ਰਾਮ। ਆ ਗਏ, ਚੱਲ ਵਧੀਆ ਰਹੇ। ਮੈਂ ਕਿਹਾ ਬਾਈ ਕੰਮ ਤਾਂ ਨਹੀਂ ਖੜਨ ਦਿੰਦੇ ਹੈਂ, ਜਿਹੀ ਜੀ ਟੁੱਟੀ ਸੁੱਟੀ ਕੰਮ ਚਲਾਵਾਂਗੇ। ਵੀ ਉਹ ਮੇਰਾ ਕਹਿਣ ਦਾ ਮਤਲਬ ਆ ਵੀ ਨਾਮ ਜਪੋ, ਨਾਮ ਅਰਾਧੋ, ਨਾਮੇ ਹੀ ਸੁਖ ਪਾਈਂਦਾ, ਬਾਣੀ 'ਚ ਲਿਖਿਆ। ਅਤੇ ਹੋਰ ਜਿਹੜਾ ਕੰਮ ਹੈ ਨਾ, ਇਹ ਤਾਂ ਬਾਅਦ 'ਚ ਪਸ਼ੂ ਪੰਛੀ ਵੀ ਕਰਦੇ ਨੇ, ਜਾਨਵਰ ਵੀ ਕਰਦੇ ਨੇ, ਬੱਚੇ ਜੰਮਦੇ ਨੇ, ਘਰ ਪਾਉਂਦੇ ਨੇ। ਇੱਕ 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 ਸ਼ਬਦ ਹੋਰ ਸੁਣ ਜਾਓ, ਫਿਰ ਵਗ ਜੀ ਜਿੱਥੇ ਜਾਣਾ ਹੋਊ।